ਚਾਰ ਕੁੜੀਆਂ ਨੇ ਰਲ ਕੇ ਬਈ ਪੰਤਾਲੀ ਸਾਲ ਦੇ ਬੰਦੇ ਨਾਲ ਜੋ ਕੀਤਾ, ਉਹ ਤੁਸੀਂ ਕਦੇ ਸੁਣਿਆ ਵੀ ਨਹੀਂ ਹੋਣਾ ਤੇ ਕਦੇ ਸੋਚਿਆ ਵੀ ਨਹੀਂ ਹੋਣਾ। ਜਿਹੜੀ ਮੈਂ ਅੱਜ ਤੁਹਾਡੇ ਨਾਲ ਘਟਨਾ ਸਾਂਝੀ ਕਰਨ ਲੱਗਿਆ, ਇਹਦੇ ਵਿੱਚ ਚਾਰ ਕੁੜੀਆਂ ਨਸ਼ਾ ਪੱਤਾ ਕਰਕੇ ਤੇ ਫਿਰ ਇੱਕ ਪੰਤਾਲੀ ਸਾਲ ਦੇ ਬੰਦੇ ਨੂੰ ਗੱਡੀ 'ਚ ਚੱਕ ਕੇ ਲੈ ਜਾਂਦੀਆਂ ਨੇ। ਫਿਰ ਉਹ ਬੰਦਾ ਕੁੜੀਆਂ ਅੱਗੇ ਹੱਥ ਜੋੜਦਾ, ਤਰਲੇ ਮਿੰਨਤਾਂ ਕਰਦਾ ਕਿ ਮੇਰਾ ਖਹਿੜਾ ਛੱਡ ਦਿਓ, ਮੇਰਾ ਖਹਿੜਾ ਛੱਡ ਦਿਓ। ਪਰ ਜੋ ਕੁੜੀਆਂ ਨੇ ਉਸ ਬੰਦੇ ਨਾਲ ਕੀਤਾ, ਜੋ ਉਹਨੇ ਪੁਲਿਸ ਨੂੰ ਦੱਸਿਆ, ਉਹ ਸੁਣ ਕੇ ਵੀ ਇੱਕ ਵਾਰੀ ਪੁਲਿਸ ਦੇ ਵੀ ਹੋਸ਼ ਉੱਡ ਗਏ ਸੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਬਈ ਅੱਜ ਵਾਲੀ ਘਟਨਾ ਤੁਹਾਨੂੰ ਸੁਣਾਉਣ ਲੱਗਿਆ, ਇਹ ਘਟਨਾ ਹੈਗੀ ਆ ਜਲੰਧਰ ਸ਼ਹਿਰ ਦੀ ਤੇ ਗੱਲ ਹੈਗੀ ਆ ਇੱਕੀ ਨਵੰਬਰ ਦੋ ਹਜ਼ਾਰ ਬਾਈ ਦੀ। ਇੱਕੀ ਨਵੰਬਰ ਦੀ ਸ਼ਾਮ ਨੂੰ ਕੀ ਹੁੰਦਾ ਕਿ ਜਿਹੜਾ ਜਲੰਧਰ ਤੋਂ ਕਪੂਰਥਲਾ ਰੋਡ ਨਿਕਲਦਾ, ਉਸ ਰੋਡ ਤੇ ਇੱਕ ਮਜ਼ਦੂਰ ਬੰਦਾ ਮਜ਼ਦੂਰੀ ਕਰਕੇ ਸ਼ਾਮ ਨੂੰ ਆਪਦੇ ਘਰ ਵੱਲ ਨੂੰ ਵਾਪਸ ਜਾ ਰਿਹਾ ਹੁੰਦਾ, ਤਾਂ ਉਹਦੇ ਪਿੱਛੋਂ ਇੱਕ ਫੋਰਚੂਨਰ ਗੱਡੀ ਆਉਂਦੀ ਆ। ਉਹ ਗੱਡੀ ਉਸ ਮਜ਼ਦੂਰ ਕੋਲੇ ਆ ਕੇ ਖੜ ਜਾਂਦੀ ਆ ਤੇ ਜਦੋਂ ਮਜ਼ਦੂਰ ਨੂੰ ਗੱਡੀ ਵਾਲੇ ਹਾਰਨ ਮਾਰਦੇ ਆ, ਗੱਡੀ ਕੋਲ ਖਿਲਾਰ ਕੇ, ਮਜ਼ਦੂਰ ਜਦੋਂ ਗੱਡੀ ਵੱਲ ਦੇਖਦਾ ਤਾਂ ਉਹ ਕੀ ਦੇਖਦਾ ਵੀ ਗੱਡੀ ਵਿੱਚ ਚਾਰ ਕੁੜੀਆਂ ਬੈਠੀਆਂ ਹੋਈਆਂ ਨੇ। ਕੁੜੀ ਗੱਡੀ ਦਾ ਸ਼ੀਸ਼ਾ ਥੱਲੇ ਕਰਦੀ ਆ ਤੇ ਉਸ ਮਜ਼ਦੂਰ ਨੂੰ ਪੁੱਛਦੀ ਆ ਕਿ ਅਸੀਂ ਐਸ ਐਡਰੈਸ ਤੇ ਜਾਣਾ। ਇੱਕ ਪਰਚੀ ਕੱਢ ਕੇ ਮਜ਼ਦੂਰ ਦੇ ਹੱਥ ਤੇ ਧਰ ਦਿੰਦੀਆਂ ਨੇ। ਮਜ਼ਦੂਰ ਅੱਗੋਂ ਕਹਿੰਦਾ, ਭਾਈ ਮੈਂ ਤਾਂ ਅਨਪੜ੍ਹ ਬੰਦਾ, ਮੈਨੂੰ ਇਹ ਪੜ੍ਹਨਾ ਨਹੀਂ ਆਉਂਦਾ, ਮੈਨੂੰ ਬੋਲ ਕੇ ਦੱਸੋ ਵੀ ਤੁਸੀਂ ਜਾਣਾ ਕਿੱਥੇ ਆ। ਤਾਂ ਫਿਰ ਇੱਕ ਕੁੜੀ ਬੋਲਦੀ ਆ ਕਿ ਅਸੀਂ ਫਲਾਣੇ ਫਲਾਣੇ ਚੌਂਕ 'ਚ ਜਾਣਾ, ਫਲਾਣੀ ਗਲੀ ਨੰਬਰ 'ਚ ਜਾਣਾ। ਤਾਂ ਮਜ਼ਦੂਰ ਵਿਚਾਰਾ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗ ਜਾਂਦਾ ਵੀ ਹਾਂ ਭਾਈ ਉਧਰੋਂ ਐ ਨੂੰ ਮੁੜ ਜਿਓ, ਉਧਰੋਂ ਐ ਨੂੰ ਮੁੜ ਜਿਓ, ਇਧਰੋਂ ਐ ਨੂੰ ਮੁੜ ਜਿਓ। ਫਿਰ ਕੁੜੀ ਬੋਲਦੀ ਹੈ ਕਿ ਅੰਕਲ ਸਾਨੂੰ ਐਵੇਂ ਸਮਝ ਨਹੀਂ ਆਉਣੀ, ਅਸੀਂ ਚੰਡੀਗੜ੍ਹ ਤੋਂ ਆਈਆਂ, ਤੁਸੀਂ ਪਲੀਜ਼ ਇੱਦਾਂ ਕਰੋ ਵੀ ਤੁਸੀਂ ਸਾਡੇ ਨਾਲ ਬਹਿ ਜਾਓ, ਸਾਨੂੰ ਉੱਥੋਂ ਤੱਕ ਪਹੁੰਚਾ ਦਿਓ ਤੇ ਅਸੀਂ ਤੁਹਾਨੂੰ ਆਟੋ ਕਰਾ ਦਿਆਂਗੇ, ਤੁਸੀਂ ਆਟੋ ਤੇ ਆਪਦੇ ਘਰੇ ਜਾ ਵੜਿਓ। ਹੁਣ ਮਜ਼ਦੂਰ ਨੇ ਦੇਖਿਆ ਵੀ ਚੱਲ ਯਾਰ ਕੁੜੀਆਂ ਹੈਗੀਆਂ, ਚੱਲ ਆਪਾਂ ਇਹਨਾਂ ਦੀ ਮਦਦ ਕਰ ਦਿੰਦੇ ਆ। ਤਾਂ ਮਜ਼ਦੂਰ ਉਹਨਾਂ ਦੇ ਕਹਿਣ ਤੇ ਗੱਡੀ 'ਚ ਬਹਿ ਜਾਂਦਾ। ਗੱਡੀ ਦੀ ਅਗਲੀ ਸੀਟ ਤੇ ਕੁੜੀ ਨੂੰ ਬਿਠਾ ਲੈਂਦੀ ਆ ਤੇ ਆਪ ਇੱਕ ਕੁੜੀ ਪਿੱਛੇ ਬਹਿ ਜਾਂਦੀ ਆ। ਗੱਡੀ ਤੋਰ ਲੈਂਦੇ ਆ ਤੇ ਉਹਦੇ ਮੂੰਹ ਤੇ ਇੱਕ ਸਪਰੇਅ ਮਾਰਦੇ ਆ। ਮਜ਼ਦੂਰ ਨੂੰ ਉਹ ਸਪਰੇਅ ਠੰਡੀ ਠੰਡੀ ਲੱਗਦੀ ਆ ਤੇ ਉਸ ਤੋਂ ਦੋ ਕੁ ਮਿੰਟਾਂ ਬਾਅਦ ਉਹ ਬੰਦਾ ਬੇਹੋਸ਼ ਹੋ ਜਾਂਦਾ। ਫਿਰ ਇਹ ਕੁੜੀਆਂ ਗੱਡੀ ਆਪਦੀ ਕੋਠੀ 'ਚ ਲੈ ਜਾਂਦੀਆਂ ਨੇ ਤੇ ਉੱਥੇ ਲਿਜਾ ਕੇ ਮਜ਼ਦੂਰ ਨੂੰ ਇੱਕ ਕਮਰੇ ਦੇ ਵਿੱਚ ਬੈੱਡ ਦੇ ਉੱਪਰ ਸਿੱਟ ਦਿੰਦੀਆਂ ਨੇ, ਉਹਦੇ ਹੱਥ ਪੈਰ ਬੰਨ੍ਹ ਦਿੰਦੀਆਂ ਨੇ। ਜਦੋਂ ਵੀ ਉਸ ਬੰਦੇ ਨੂੰ ਹੋਸ਼ ਆਉਂਦੀ ਹੈ, ਜਾਗ ਆਉਂਦੀ ਆ, ਤਾਂ ਉਹ ਬੰਦਾ ਫਿਰ ਉੱਚੀ ਉੱਚੀ ਚੀਕਾਂ ਮਾਰਦਾ ਵੀ ਮੈਂ ਕਿੱਥੇ ਆ ਗਿਆ, ਮੇਰੇ ਹੱਥ ਪੈਰ ਕਿਹਨੇ ਬੰਨ੍ਹ ਤੇ। ਜਦੋਂ ਇਹ ਬੰਦਾ ਚੀਕਾਂ ਮਾਰਦਾ ਤਾਂ ਚਾਰ ਕੁੜੀਆਂ ਕਮਰੇ 'ਚ ਦਾਖਲ ਹੁੰਦੀਆਂ ਨੇ, ਇੱਕ ਕੋਲੇ ਪਿਸਟਲ ਹੁੰਦਾ ਤੇ ਉਹ ਇਸ ਮਜ਼ਦੂਰ ਦੇ ਕੰਨ ਨਾਲ ਪਿਸਟਲ ਲਾ ਲੈਂਦੀਆਂ ਨੇ। ਉਹ ਕਹਿੰਦੀਆਂ ਵੀ ਐਵੇਂ ਰੌਲਾ ਨਾ ਪਾ, ਜੇ ਤੂੰ ਰੌਲਾ ਪਾਇਆ ਤੇ ਅਸੀਂ ਤੇਰਾ ਘੁੱਗੂ ਚਿੱਤ ਕਰ ਦੇਣਾ ਤੇ ਫਿਰ ਤੂੰ ਜਾਨ ਤੋਂ ਵੀ ਜਾਏਂਗਾ ਤੇ ਜਹਾਨ ਤੋਂ ਵੀ ਜਾਏਂਗਾ, ਜੋ ਅਸੀਂ ਤੈਨੂੰ ਕਹਿੰਦੀਆਂ ਉਹ ਕਰ।
ਤਾਂ ਇੱਕ ਦੂਜੀ ਕੁੜੀ ਆਉਂਦੀ ਆ, ਉਹਦੇ ਕੋਲੇ ਵੀ ਤਿੰਨ ਗੋਲੀਆਂ ਹੁੰਦੀਆਂ ਨੇ ਤੇ ਉਹ ਕਹਿੰਦੀ ਆ ਤਿੰਨ ਗੋਲੀਆਂ ਖਾ ਲਾ। ਮਜ਼ਦੂਰ ਹੁਣ ਡਰਦਾ ਵੀ ਹੈ ਵੀ ਕਿਤੇ ਮੈਨੂੰ ਕਿਤੇ ਪੁੱਠੀਆਂ ਸਿੱਧੀਆਂ ਗੋਲੀਆਂ ਨਾ ਖਵਾ ਦੇਣ, ਕਿਤੇ ਮੈਂ ਮਰ ਨਾ ਜਾਵਾਂ। ਮਜ਼ਦੂਰ ਉਹਨਾਂ ਕੁੜੀਆਂ ਅੱਗੇ ਰੋਂਦਾ ਕੁਰਲਾਉਂਦਾ ਤੇ ਉਹਨਾਂ ਨੂੰ ਪੁੱਛਦਾ, ਭਾਈ ਇਹ ਗੋਲੀਆਂ ਹੈ ਕਾਹਦੀਆਂ, ਮੈਂ ਖਾ ਤਾਂ ਲਊਂਗਾ, ਕਿਤੇ ਮੈਨੂੰ ਮਾਰ ਨਾ ਦਿਓ। ਤਾਂ ਇੱਕ ਕੁੜੀ ਬੋਲਦੀ ਹੈ ਕਿ ਨਹੀਂ, ਇਹਨਾਂ ਗੋਲੀਆਂ ਨਾਲ ਕੁਝ ਨਹੀਂ ਹੋਣਾ, ਇਹ ਗੋਲੀਆਂ ਦੂਜੇ ਕੰਮ ਵਾਲੀਆਂ ਨੇ, ਤੂੰ ਖਾ ਲਾ, ਜੇ ਤੂੰ ਨਾ ਖਾਧੀਆਂ ਅਸੀਂ ਤੈਨੂੰ ਗੋਲੀ ਮਾਰ ਦੇਣੀ ਹੈ। ਹੁਣ ਤੁਹਾਨੂੰ ਪਤਾ ਭਾਈ ਡਰ ਅੱਗੇ ਭੂਤ ਵੀ ਨੱਚਦੇ ਆ। ਮਜ਼ਦੂਰ ਨੂੰ ਐ ਸੀ ਯਾਰ ਵੀ ਮਰਨ ਨਾਲੋਂ ਤਾਂ ਗੋਲੀਆਂ ਖਾਧੀਆਂ ਚੰਗੀਆਂ। ਚਲੋ ਜੀ, ਉਹ ਬੰਦੇ ਦੇ ਹੱਥ ਖੋਲ ਦਿੰਦੀਆਂ ਤੇ ਉਹ ਵਿਚਾਰਾ ਤਿੰਨੇ ਗੋਲੀਆਂ ਖਾ ਜਾਂਦਾ। ਗੋਲੀਆਂ ਖਾਣ ਤੋਂ ਪੰਦਰਾਂ ਵੀਹ ਮਿੰਟਾਂ ਬਾਅਦ ਫਿਰ ਉਹਨੂੰ ਕਹਿੰਦੀਆਂ ਨੇ ਵੀ ਐਂ ਕਰ, ਤੇਰੇ ਪੈਰ ਵੀ ਖੋਲ ਦਿੰਦੀ ਆ ਤੇ ਬਾਥਰੂਮ 'ਚ ਜਾ ਕੇ ਆਪਦਾ ਨਹਾ ਧੋ ਲੈ, ਚਾਰ ਪੰਜ ਵਾਰੀ ਸਾਬਣ ਲਾ ਲਾ, ਤੇਰੇ ਕੋਲੋਂ ਮੁਸ਼ਕ ਮਸ਼ਕ ਬਿਲਕੁਲ ਕੀ ਆਉਣਾ ਚਾਹੀਦਾ ਸਾਨੂੰ। ਚਲੋ ਜੀ, ਉਹ ਵਿਚਾਰਾ ਉਦਾਂ ਹੀ ਕਰਦਾ, ਕਮਰੇ ਦੇ ਨਾਲ ਅਟੈਚ ਬਾਥਰੂਮ ਹੁੰਦਾ ਤੇ ਉਹ ਜਾ ਕੇ ਬਾਥਰੂਮ 'ਚ ਚੰਗੀ ਤਰ੍ਹਾਂ ਸਾਬਣ ਸੁਬਣ ਲਾ ਕੇ ਪੰਜ ਸੱਤ ਵਾਰੀ ਨਹਾ ਲੈਂਦਾ ਤੇ ਆ ਕੇ ਫਿਰ ਉਹ ਬੈੱਡ ਦੇ ਉੱਪਰ ਬਹਿ ਜਾਂਦਾ। ਫਿਰ ਇਹ ਚਾਰੇ ਕੁੜੀਆਂ ਫਿਰ ਕਮਰੇ 'ਚ ਆਉਂਦੀਆਂ ਨੇ, ਉਹਦੇ ਉੱਪਰ ਬਾਡੀ ਸਪਰੇਅ ਚੰਗੀ ਤਰ੍ਹਾਂ ਪਾਉਂਦੀਆਂ ਪਾਉਂਦੀਆਂ ਨੇ ਤੇ ਫਿਰ ਇਹ ਚਾਰੇ ਕੁੜੀਆਂ ਆਪਣੇ ਉੱਥੇ ਕੱਪੜੇ ਉਤਾਰਨੇ ਸ਼ੁਰੂ ਕਰ ਦਿੰਦੀਆਂ ਨੇ। ਹੁਣ ਮਜ਼ਦੂਰ ਦੀ ਜਾਨ ਤੇ ਬਣ ਗਈ ਵੀ ਮੇਰੇ ਨਾਲ ਹੁਣ ਹੋਣਾ ਕੀ ਆ। ਚਲੋ ਜੀ, ਰਾਤ ਦੇ ਲਗਭਗ ਸਾਢੇ ਦਸ ਦਾ ਟਾਈਮ ਹੋ ਜਾਂਦਾ ਤੇ ਇਹ ਚਾਰੇ ਕੁੜੀਆਂ ਮਜ਼ਦੂਰ ਨਾਲ ਆਪਦੀ ਹਵਸ ਪੂਰੀ ਕਰਨ ਲੱਗ ਜਾਂਦੀਆਂ ਨੇ। ਇੱਕ ਕੁੜੀ ਆਪਦੀ ਹਵਸ ਪੂਰੀ ਕਰਦੀ ਸੀਗੀ, ਅੱਧੇ ਪੌਣੇ ਘੰਟੇ ਬਾਅਦ ਦੂਜੀ ਕੁੜੀ ਕਰਨ ਲੱਗ ਜਿਆ ਕਰੇ। ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਸਵੇਰ ਦੇ ਤਿੰਨ ਸਾਢੇ ਤਿੰਨ ਦਾ ਟਾਈਮ ਹੋ ਜਾਂਦਾ ਤੇ ਜਿਹੜਾ ਉਹ ਬੰਦਾ ਹੁੰਦਾ ਮਜ਼ਦੂਰ ਵਿਚਾਰਾ ਪੰਤਾਲੀ ਸਾਲ ਦੀ ਉਮਰ ਦਾ, ਉਹ ਰੋਣ ਲੱਗ ਜਾਂਦਾ, ਇਹਨਾਂ ਅੱਗੇ ਹੱਥ ਜੋੜਨ ਲੱਗ ਜਾਂਦਾ, ਭਾਈ ਮੇਰਾ ਖਹਿੜਾ ਛੱਡ ਦਿਓ, ਮੇਰੇ ਜਵਾਕ ਉਡੀਕਦੇ ਹੋਣਗੇ, ਮੈਨੂੰ ਮਾਫ ਕਰ ਦਿਓ। ਹੁਣ ਮਜ਼ਦੂਰ ਦੇ ਦਿਲ 'ਚ ਕਿਤੇ ਨਾ ਕਿਤੇ ਇਹ ਵੀ ਡਰ ਸੀਗਾ ਵੀ ਸ਼ਾਇਦ ਕੋਈ ਇਹਨਾਂ ਨੇ ਮੇਰੀ ਵੀਡੀਓ ਨਾ ਬਣਾ ਲਈ ਹੋਵੇ, ਮੇਰੀਆਂ ਫੋਟੋਆਂ ਨਾ ਖਿੱਚ ਲਈ ਹੋਣ, ਕਿਤੇ ਮੈਨੂੰ ਥਾਣੇ ਨਾ ਫਸਾ ਦੇਣ। ਜਦੋਂ ਮਜ਼ਦੂਰ ਹੱਥ ਖੜੇ ਕਰ ਜਾਂਦਾ ਬਈ, ਰੋਣ ਲੱਗ ਜਾਂਦਾ, ਚੀਕਾਂ ਮਾਰਨ ਲੱਗ ਜਾਂਦਾ, ਫਿਰ ਇਹ ਕੀ ਕਰਦੀਆਂ ਨੇ, ਉਸ ਮਜ਼ਦੂਰ ਨੂੰ ਗੱਡੀ 'ਚ ਬਿਠਾ ਲੈਂਦੀਆਂ ਨੇ ਤੇ ਫਿਰ ਉਹਦੇ ਮੂੰਹ ਤੇ ਸਪਰੇਅ ਮਾਰਦੀਆਂ ਨੇ। ਮਜ਼ਦੂਰ ਫਿਰ ਬੇਹੋਸ਼ੀ ਦੀ ਹਾਲਤ 'ਚ ਹੋ ਜਾਂਦਾ ਵਿਚਾਰਾ ਤੇ ਫਿਰ ਉਹਨੂੰ ਉਸੇ ਰੋਡ ਤੇ ਸਿੱਟ ਕੇ ਆ ਜਾਂਦੀਆਂ ਨੇ ਜਿੱਥੋਂ ਉਹਨੂੰ ਚੱਕ ਕੇ ਲਿਆਈਆਂ ਸੀ। ਚਲੋ ਜੀ, ਸਵੇਰ ਉੱਥੇ ਮਜ਼ਦੂਰ ਨੂੰ ਸਿੱਟ ਕੇ ਆ ਗਈਆਂ। ਜਦੋਂ ਸਾਢੇ ਕੁ ਚਾਰ ਦਾ ਸਮਾਂ ਹੋਇਆ, ਪੌਣੇ ਪੰਜ ਦਾ, ਮਜ਼ਦੂਰ ਨੂੰ ਹੋਸ਼ ਆਉਂਦੀ, ਉਹ ਭੱਜ ਕੇ ਉੱਠਦਾ ਤੇ ਮਜ਼ਦੂਰ ਦਾ ਵੀ ਸਰੀਰ ਜਮਾਂ ਟੁੱਟਿਆ ਭੱਜਿਆ ਹੁੰਦਾ, ਕੱਲੇ ਕੱਲੇ ਅੰਗ ਚੋਂ ਪੀੜਾਂ ਨਿਕਲਦੀਆਂ ਹੁੰਦੀਆਂ। ਮਜ਼ਦੂਰ ਨੇ ਸੋਚਿਆ ਯਾਰ ਮੈਂ ਥਾਣੇ ਜਾ ਕੇ ਦੱਸਦਾ ਪੁਲਿਸ ਨੂੰ ਵੀ ਮੇਰੇ ਨਾਲ ਕੁੜੀਆਂ ਨੇ ਆਹ ਕੁਝ ਕੀਤਾ। ਚਲੋ ਜੀ, ਉਹ ਥਾਣੇ ਨੂੰ ਤੁਰ ਪੈਂਦਾ ਤੇ ਰਸਤੇ 'ਚ ਜਾ ਕੇ ਉਹ ਫਿਰ ਸੋਚਦਾ ਵੀ ਕਿਤੇ ਮਿੱਤਰਾ ਥਾਣੇ ਜਾ ਕੇ ਕਿਤੇ ਪੁੱਠਾ ਕੇਸ ਆਪਣੇ ਤੇ ਨਾ ਪੈ ਜੇ, ਵੀ ਕਿਤੇ ਆਪਣੇ ਤੇ ਹੋਰ ਹੀ ਨਾ ਕੋਈ ਪਰਚਾ ਹੋ ਜੇ, ਨਾ ਕੁੜੀਆਂ ਦਾ ਮਾਮਲਾ, ਤਗੜੇ ਘਰ ਦੀਆਂ ਕੁੜੀਆਂ, ਵੀ ਕਿਤੇ ਹੋਰ ਨਾ ਸਿਆਪਾ ਪੈ ਜੇ। ਉਹ ਵਿਚਾਰਾ ਡਰਦਾ ਫਿਰ ਵਾਪਸ ਮੁੜ ਆਉਂਦਾ, ਫਿਰ ਆਪਦੇ ਘਰ ਵੱਲ ਨੂੰ ਤੁਰ ਪੈਂਦਾ। ਉਧਰੋਂ ਘਰ ਦੇ ਵਿਚਾਰੇ ਲੱਭ ਲੱਭ ਕੇ ਹਾਲੋਂ ਬੇਹਾਲ ਹੋਏ ਹੁੰਦੇ ਆ ਵੀ ਕੱਲ ਦਾ ਸਾਡਾ ਬੰਦਾ ਘਰੇ ਨਹੀਂ ਆਇਆ, ਫੋਨ ਵੀ ਸਵਿਚ ਆਫ ਆਈ ਜਾਂਦਾ, ਕਿਉਂਕਿ ਕੁੜੀਆਂ ਨੇ ਮੋਬਾਈਲ ਵੀ ਬੰਦ ਕਰਤਾ ਬੰਦੇ ਦਾ। ਚਲੋ ਜੀ, ਘਰ ਦੇ ਵਿਚਾਰੇ ਕਦੇ ਕਿਹਨੂੰ ਪੁੱਛਣ, ਕਦੇ ਕਿਹੜੇ ਰਿਸ਼ਤੇਦਾਰ ਨੂੰ ਫੋਨ ਕਰਨ, ਕਦੇ ਕਿਹੜੇ ਗਲੀ 'ਚ ਮੋਟਰਸਾਈਕਲ ਭਜਾਈ ਫਿਰਨ। ਜਦੋਂ ਇਹ ਮਜ਼ਦੂਰ ਆਪਦੇ ਘਰੇ ਪਹੁੰਚਦਾ ਤਾਂ ਬਾਈ ਇਹਦੀ ਘਰ ਵਾਲੀ, ਇਹਦਾ ਭਰਾ, ਇਹਦਾ ਪਿਓ ਉਡੀਕਦੇ ਹੁੰਦੇ ਆ ਹਨਾ, ਉਹ ਦੇਖ ਕੇ ਖੁਸ਼ ਹੋ ਜਾਂਦੇ ਵੀ ਸਾਡਾ ਬੰਦਾ ਜਿਉਂਦਾ ਜਾਗਦਾ ਸੁੱਖੀ ਸਾਂਦੀ ਘਰੇ ਆ ਗਿਆ। ਫੇਰ ਇਹ ਬੰਦਾ ਆਪਦੇ ਘਰੇ ਜਾ ਕੇ ਰੋਣ ਲੱਗ ਜਾਂਦਾ ਜਦੋਂ ਘਰ ਦੇ ਪੁੱਛਦੇ ਭਾਈ ਤੂੰ ਕਿੱਥੇ ਸੀਗਾ। ਫੇਰ ਇਹ ਬੰਦਾ ਆਪਦੀ ਘਰ ਵਾਲੀ ਤੇ ਆਪਦੇ ਭਰਾ ਨੂੰ ਤੇ ਆਪਦੇ ਪਿਓ ਨੂੰ ਇਹ ਗੱਲ ਦੱਸਦਾ ਵੀ ਇਸ ਤਰ੍ਹਾਂ ਕਰਕੇ ਕੱਲ ਚਾਰ ਕੁੜੀਆਂ ਗੱਡੀ ਤੇ ਆਈਆਂ ਤੇ ਮੈਨੂੰ ਰਸਤਾ ਪੁੱਛਣ ਲੱਗ ਗਈਆਂ ਤੇ ਬਾਅਦ ਚੋਂ ਕਹਿੰਦੀ ਸਾਡੇ ਨਾਲ ਬਹਿ ਜਾ, ਅਸੀਂ ਤੈਨੂੰ ਆਟੋ ਕਰਾ ਦਾਂਗੇ, ਸਾਨੂੰ ਉੱਥੋਂ ਤੱਕ ਪਹੁੰਚਾਇਆ ਤੇ ਮੈਂ ਉਹਨਾਂ ਨਾਲ ਬਹਿ ਗਿਆ। ਫਿਰ ਉਹਨਾਂ ਮੈਨੂੰ ਬੇਹੋਸ਼ ਕਰਤਾ ਤੇ ਮੇਰੇ ਨਾਲ ਉਹਨੇ ਆਹ ਹਾ ਹਾ ਕੁਛ ਕੀਤਾ। ਚਲੋ ਜੀ, ਉਸ ਤੋਂ ਬਾਅਦ ਫਿਰ ਘਰ ਦੇ ਵੀ ਗੁੱਸੇ 'ਚ ਆ ਗਏ, ਫਿਰ ਘਰਦਿਆਂ ਨੇ ਪੁਲਿਸ ਨੂੰ ਕੰਪਲੇਂਟ ਕੀਤੀ। ਚਲੋ ਜੀ, ਪੁਲਿਸ ਆ ਗਈ।
ਜਦੋਂ ਪੁਲਿਸ ਆ ਗਈ, ਪੁਲਿਸ ਨੇ ਬਿਆਨ ਲਏ ਵੀ ਹਾਂ ਵੀ ਤੇਰੇ ਨਾਲ ਕੀ ਕੁਛ ਹੋਇਆ। ਇਹ ਬੰਦਾ ਸਾਰਾ ਕੁਝ ਦੱਸ ਦਿੰਦਾ, ਭਾਈ ਮੇਰੇ ਨਾਲ ਆਹ ਆਹ ਕੁਛ ਹੋਇਆ। ਫਿਰ ਪੁਲਿਸ ਨੇ ਕਿਹਾ ਵੀ ਤੇ ਤੇਰੇ ਨਾਲ ਇੰਨਾ ਕੁਝ ਹੋਇਆ ਸੀਗਾ ਤੇ ਤੂੰ ਥਾਣੇ ਕਿਉਂ ਨਹੀਂ ਆਇਆ ਬਾਈ? ਉਹ ਕਹਿੰਦਾ ਵੀ ਥਾਣੇ ਤਾਂ ਮੈਂ ਡਰਦਾ ਨਹੀਂ ਆਇਆ, ਵੀ ਕੁੜੀਆਂ ਦਾ ਮਾਮਲਾ ਸੀਗਾ, ਕੁੜੀਆਂ ਤਗੜੇ ਘਰ ਦੀਆਂ ਸੀਗੀਆਂ, ਮੈਨੂੰ ਐ ਸੀ ਕਿਤੇ ਗੱਲ ਸਾਡੇ ਤੇ ਪੁੱਠੀ ਨਾ ਪੈ ਜੇ, ਕਿਤੇ ਪੁੱਠਾ ਪਰਚਾ ਨਾ ਕੋਈ ਹੋ ਜੇ। ਚਲੋ ਜੀ, ਉਸ ਤੋਂ ਬਾਅਦ ਪੁਲਿਸ ਨੂੰ ਬੰਦੇ ਨੇ ਦੱਸਿਆ ਮੈਨੂੰ ਫਲਾਣੀ ਥਾਂ ਤੋਂ ਚੱਕ ਕੇ ਲੈ ਗਈਆਂ। ਚਲੋ ਜੀ, ਪੁਲਿਸ ਨੇ ਜਾ ਕੇ ਮਾੜੀ ਮੋਟੀ ਕੋਈ ਜਾਂਚ ਪੜਤਾਲ ਕੀਤੀ, ਤੁਹਾਨੂੰ ਪਤਾ ਗਰੀਬ ਬੰਦੇ ਦੀ ਪੁੱਛ ਪੜਤਾਲ ਵੀ ਨਹੀਂ ਹੁੰਦੀ। ਆ ਪੁਲਿਸ ਦੇ ਹੱਥੇ ਬਈ ਕੁਛ ਨਹੀਂ ਲੱਗਿਆ। ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਆ ਗਿਆ, ਉਸ ਬੰਦੇ ਨੂੰ ਇਨਸਾਫ ਨਹੀਂ ਮਿਲਿਆ। ਇਹ ਗੱਲ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਖਬਰਾਂ 'ਚ ਵੀ ਛਪੀ ਸੀ। ਹੁਣ ਤੁਸੀਂ ਇਹ ਦੇਖੋ ਵੀ ਕਿੱਡਾ ਵੱਡਾ ਕਲਯੁੱਗ ਆ ਗਿਆ ਕਿ ਕੁੜੀਆਂ ਆਪ ਦੀ ਹਵਸ ਪੂਰੀ ਕਰਨ ਲਈ ਇੱਕ ਮਜ਼ਦੂਰ ਨੂੰ ਰੋਡ ਤੋਂ ਚੱਕ ਕੇ ਲੈ ਗਈਆਂ ਬਈ। ਫਿਰ ਉਹਦੇ ਕੰਨ ਨਾਲ ਜਾ ਕੇ ਪਿਸਟਲ ਲਾ ਲਿਆ ਤੇ ਤੁਹਾਨੂੰ ਪਤਾ ਡਰ ਕੇ ਭੂਤ ਵੀ ਨੱਚਦੇ ਆ। ਫਿਰ ਉਹਨੂੰ ਗੋਲੀਆਂ ਖਵਾਈਆਂ ਵੀ ਪੂਰਾ ਕੈਮ ਸ਼ੈਮ ਹੋ ਜੇ, ਤੇ ਫਿਰ ਉਹਦੇ ਨਾਲ ਸਾਰੀ ਰਾਤ ਆਪ ਦੀ ਹਵਸ ਪੂਰੀ ਕੀਤੀ। ਪੰਤਾਲੀ ਸਾਲ ਦੇ ਬੰਦੇ ਨਾਲ ਚਾਰ ਕੁੜੀਆਂ ਵਾਰੋ-ਵਾਰ ਆਪ ਦੀ ਹਵਸ ਪੂਰੀ ਕਰਦੀਆਂ ਰਹੀਆਂ। ਜਦੋਂ ਬੰਦਾ ਜਮਾਂ ਚੀਕਾਂ ਮਾਰ ਉੱਠਿਆ, ਹੱਥ ਜੋੜਨ ਲੱਗ ਗਿਆ, ਭਾਈ ਮੇਰਾ ਹੁਣ ਇੰਜਨ ਕੰਮ ਕਰਨਾ ਬੰਦ ਕਰ ਗਿਆ, ਮੇਰਾ ਖਹਿੜਾ ਛੱਡ ਦਿਓ। ਫੇਰ ਕੁੜੀਆਂ ਨੇ ਖਹਿੜਾ ਛੱਡਿਆ। ਤੇ ਇਹੋ ਜਿਹੀਆਂ ਘਟਨਾਵਾਂ ਹੋਰ ਵੀ ਇੱਕ ਦੋ ਸ਼ਹਿਰਾਂ ਦੇ ਵਿੱਚ ਹੋਈਆਂ, ਜਿਹੜੀਆਂ ਅਮੀਰ ਘਰ ਦੀਆਂ ਕੁੜੀਆਂ ਵਿਗੜੀਆਂ ਔਲਾਦਾਂ ਬਈ, ਜਿਨ੍ਹਾਂ ਥੱਲੇ ਵੱਡੀਆਂ ਗੱਡੀਆਂ, ਡੱਬ 'ਚ ਪਿਸਟਲ ਆ, ਨਸ਼ੇ ਪੱਤੇ ਕਰਦੀਆਂ ਖੁੱਲੇ, ਤਾਂ ਉਹਨਾਂ ਨੇ ਹੋਰ ਵੀ ਬਹੁਤ ਸਾਰੇ ਬੰਦਿਆਂ ਨੂੰ ਇਦਾਂ ਸ਼ਿਕਾਰ ਬਣਾਇਆ। ਪਹਿਲਾਂ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਖਬਰਾਂ ਵਾਇਰਲ ਹੋਈਆਂ। ਤਾਂ ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਭਾਈ ਤੁਸੀਂ ਕਿਸੇ ਨੂੰ ਵੀ ਰਸਤਾ ਦੱਸਣਾ, ਕੋਈ ਤੁਹਾਡੇ ਤੋਂ ਰਾਹ ਪੁੱਛਦਾ ਤਾਂ ਭਾਈ ਉਹਨੂੰ ਰਸਤਾ ਦੱਸ ਕੇ ਖਹਿੜਾ ਛਡਾ ਲਿਆ ਕਰੋ। ਕੁੜੀਆਂ ਦੇਖ ਕੇ ਹਮਦਰਦੀ ਨਾ ਜਤਾਇਆ ਕਰੋ, ਉਹਨਾਂ ਦੇ ਨਾਲ ਬਹਿ ਕੇ ਉਸ ਐਡਰੈਸ ਤੇ ਪਹੁੰਚਾਉਣ ਦੀ ਕੋਸ਼ਿਸ਼ ਨਾ ਕਰਿਓ, ਕਿਤੇ ਤੁਸੀਂ ਇਹੋ ਜਿਹੀ ਚੀਜ਼ ਦੇ ਸ਼ਿਕਾਰ ਨਾ ਹੋ ਜਾਵੋ। ਸਾਡਾ ਮਕਸਦ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।